Airindia Ahmedabad air crash, ਆਖਰ ਕਿਉਂ ਹੋਇਆ ਸੀ ਹਾਦਸਾ? AAIB ਨੇ ਜਾਰੀ ਕੀਤੀ ਆਪਣੀ ਮੁੱਢਲੀ ਜਾਂਚ ਰਿਪੋਰਟ ਦੇ ਵਿੱਚ ਬੀਤੇ ਦਿਨ 12 ਜੂਨ ਨੂੰ ਵਾਪਰੇ airindia ਜਹਾਜ਼ A171 ਹਾਦਸੇ ਦੀ ਸ਼ੁਰੂਆਤੀ ਜਾਂਚ ਰਿਪੋਰਟ ਸਾਹਮਣੇ ਆ ਗਈ ਹੈ। ਇਸ ਰਿਪੋਰਟ ਵਿੱਚ ਏਅਰ ਕ੍ਰੈਸ਼ ਦਾ ਮੁੱਖ ਕਾਰਨ ਦੱਸ ਦਿੱਤਾ ਗਿਆ ਹੈ। ਇਹ ਰਿਪੋਰਟ ਭਾਰਤ ਦੀ ਜਹਾਜ਼ ਦੁਰਘਟਨਾ ਜਾਂਚ ਬਿਊਰੋ ਯਾਨੀ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਭਾਵ AAIB ਨੇ ਜਾਰੀ ਕੀਤੀ ਹੈ। AAIB ਦੀ ਰਿਪੋਰਟ ਮੁਤਾਬਕ ਜਹਾਜ਼ ਦੇ ਦੋਵੇਂ ਫਿਊਲ ਕੰਟਰੋਲ ਸਵਿਚ ਜਹਾਜ਼ ਦੇ ਟੇਕ ਆਫ ਹੁੰਦੇ ਸਾਰ ਹੀ ਕੱਟ ਆਫ ਪੋਜੀਸ਼ਨ ਵਿੱਚ ਚਲੇ ਗਏ ਸਨ। ਕਾਕਪਿਟ ਵੌਇਸ ਰਿਕਾਰਡਿੰਗ ਵਿੱਚ ਇੱਕ ਪਾਇਲਟ ਦੂਜੇ ਪਾਇਲਟ ਨੂੰ ਪੁੱਛਦਾ ਹੈ, ਉਸਨੇ ਕੱਟ ਆਫ ਕਿਉਂ ਕੀਤਾ, ਮਤਲਬ ਕਿ ਉਸਨੇ ਸਵਿਚ ਆਫ ਕਿਉਂ ਕੀਤੀ। ਪੰਜਾਬੀ 'ਚ ਜੇ ਆਪਾਂ ਕਹੀਏ ਵੀ ਤੂੰ ਸੁੱਚ ਕਿਉਂ ਬੰਦ ਕਰਤੀ। ਜਵਾਬ ਵਿੱਚ ਦੂਜੇ ਪਾਇਲਟ ਕਹਿੰਦਾ ਹੈ ਕਿ ਮੈਂ ਐਸਾ ਕੁਝ ਨਹੀਂ ਕੀਤਾ। ਤੇ ਰਿਪੋਰਟ ਦੇ ਵਿੱਚ ਇਹ ਸਪਸ਼ਟ ਨਹੀਂ ਹੈ ਕਿ ਇਹ ਜਿਹੜੀ ਆਵਾਜ਼ ਸੀ ਉਹ ਕਿਸ ਪਾਇਲਟ ਦੀ ਸੀ, ਕਿਉਂਕਿ ਇੱਕ ਮੇਨ ਪਾਇਲਟ ਸੀ, ਇੱਕ ਕੋ ਪਾਇਲਟ ਸੀ। ਜ਼ਿਕਰਯੋਗ ਹੈ ਕਿ ਫਲਾਈਟ AI 171 'ਚ ਪਾਇਲਟ ਇਨ ਕਮਾਂਡ ਸੁਮੀਤ ਸਬਰਵਾਲ ਤੋਂ ਕੋ ਪਾਇਲਟ ਕਲਾਈਵ ਕੁੰਦਨ ਸਨ। ਉਡਾਨ ਸਮੇਂ ਜਹਾਜ਼ ਨੂੰ ਕੋ ਪਾਇਲਟ ਕੁੰਦਨ ਉਡਾ ਰਹੇ ਸਨ। ਜਦੋਂ ਇਹ ਜਹਾਜ਼ ਉੱਡਿਆ ਸੀ ਤਾਂ ਕੋ ਪਾਇਲਟ ਉਡਾ ਰਿਹਾ ਸੀ, ਜਦਕਿ ਕੈਪਟਨ ਸਬਰਵਾਲ ਨਿਗਰਾਨੀ ਕਰ ਰਹੇ ਸਨ। airindia ਦੇ ਬੁਲਾਰੇ ਨੇ ਕਿਹਾ ਹੈ ਕਿ ਕੰਪਨੀ ਜਾਂਚ ਏਜੰਸੀਆਂ ਨਾਲ ਪੂਰਾ ਸਹਿਯੋਗ ਕਰ ਰਹੀ ਹੈ।